ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਾਈ ਅੱਜ ਰੈਪਰ ਲਾ ਰਹੇ ਸੀਗੇ ਪੇਨ ਬੂਸਟਰ ਆਇਲ ਦੀ, ਜਿਹੜਾ ਦਰਦਾਂ ਵਾਸਤੇ ਬਣਾਇਆ ਆਪਾਂ। ਇਹ ਤੇਲ ਆ ਜਿਹੜਾ ਆਪਣਾ ਸਾਰਾ ਆਪਾਂ ਆਪਣੇ ਹੱਥੀਂ ਤਿਆਰ ਕਰਦੇ ਆ। ਸਰਵਾਈਕਲ ਦੇ ਦਰਦ ਦੀ ਆਪਾਂ ਵੀਡੀਓ ਵੀ ਪਾਈ ਸੀ, ਜਿਹਨੂੰ ਹੋਵੇ ਸਿਰਫ ਬਾਈ ਦੋ ਮਿੰਟ ਦੇ ਵਿੱਚ ਉਹਦਾ ਦਰਦ ਗਾਇਬ। ਜੇ ਨਹੀਂ ਹੋਊ ਤਾਂ ਅਸੀਂ ਪੈਸੇ ਨਹੀਂ ਲੈਂਦੇ। ਦੋ ਮਿੰਟਾਂ ਦੇ ਵਿੱਚ ਐ ਮੰਨ ਲਓ ਵੀ ਪੰਜਾਹ ਪਰਸੈਂਟ ਜਿਹੜਾ ਧੌਣ ਦਾ ਦਰਦ ਹੋਊਗਾ ਸਰਵਾਈਕਲ ਵਾਲਾ, ਉਹ ਖਤਮ ਹੋ ਜਾਊਗਾ। ਤੇ ਜਿਹਨੂੰ ਬਾਈ ਗੋਡਿਆਂ ਦੀ ਜਾਂ ਢੂਹੀ ਦਾ ਦਰਦ ਹੈਗਾ, ਉਹਨੂੰ ਪ੍ਰੋਬਲਮ ਹੈ, ਉਹਨੂੰ ਵੀਹ ਤੋਂ ਪੱਚੀ ਪਰਸੈਂਟ ਸਿਰਫ ਇੱਕ ਮਿੰਟ ਦੇ ਵਿੱਚ ਫਰਕ ਪੈ ਜਾਊਗਾ ਪਹਿਲੇ ਦਿਨ ਨਾਲ ਹੀ। ਆਪਾਂ ਕਿਉਂਕਿ ਦਵਾਈਆਂ ਬਈ ਆਪਾਂ ਖਾਂਦੇ ਆ ਜਦੋਂ ਹਨਾ, ਹਰੇਕ ਬੰਦਾ ਕਹਿੰਦਾ ਬਈ ਗਰਮ ਹੁੰਦੀਆਂ ਨੇ ਜਾਂ ਨੁਕਸਾਨ ਕਰਦੀਆਂ ਨੇ। ਆਪਾਂ ਕੋਈ ਵੀ ਦਵਾਈ ਸਰਵਾਈਕਲ ਦੀ ਨਹੀਂ ਖਵਾਉਣੀ ਤੇ ਨਾ ਢੂਹੀ ਦੇ ਦਰਦ ਦੀ ਖਵਾਉਣੀ ਆ, ਨਾ ਗੋਡਿਆਂ ਦੇ ਦਰਦ ਦੀ, ਸਿਰਫ ਆਪਾਂ ਤੇਲ ਦੇਣਾ ਹੈ। ਤੇ ਇਹ ਤੇਲ ਬਈ ਇੱਕ ਮਿੰਟ ਦੇ ਵਿੱਚ ਤੁਹਾਡਾ ਗੋਡਿਆਂ ਦਾ ਤੇ ਢੂਹੀ ਦਾ ਦਰਦ ਆ ਜਿਹੜਾ ਵੀਹ ਤੋਂ ਪੱਚੀ ਪਰਸੈਂਟ ਖਤਮ ਕਰ ਦੂ। ਇੱਕ ਮਹੀਨਾ ਯੂਜ਼ ਕਰੋਗੇ, ਬਿਲਕੁਲ ਖਤਮ ਹੋ ਜਾਊਗਾ। ਤੇ ਨਾਲ ਸਰਵਾਈਕਲ ਦਾ ਦਰਦ ਜਿਹੜਾ ਹੈ, ਉਹ ਦੋ ਮਿੰਟ ਦੇ ਵਿੱਚ ਹੀ ਤੁਹਾਡਾ ਜਿਹੜਾ ਸਾਰਾ ਤਕਰੀਬਨ ਗਾਇਬ ਹੋ ਜਾਊਗਾ। ਤੇ ਇਹਨੂੰ ਲਗਾਤਾਰ ਯੂਜ਼ ਕਰੋਗੇ ਬਾਈ, ਸਰਵਾਈਕਲ ਤੁਹਾਨੂੰ ਮੁੜ ਕੇ ਹੋਊਗੀ ਨਹੀਂ। ਇੰਨਾ ਵਧੀਆ ਤੇਲ ਆ ਬਾਈ, ਸੰਪਰਕ ਕਰਿਓ ਆਪਣਾ। ਬਾਕੀ ਜੇ ਕਿਸੇ ਨੇ ਲੈਣਾ ਹੋਵੇ, ਨਾਲ ਆਪਾਂ ਕੰਟੈਕਟ ਨੰਬਰ ਦਿੰਨੇ ਆ ਵੀਡੀਓ ਦੇ ਵਿੱਚ, ਤੁਸੀਂ ਇਹ ਲੈ ਸਕਦੇ ਹੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।